ਕਿੱਦਾਂ ਸਾਰੇ ਜਾਣੇ ਹੋ? ਠੀਕ ਠਾਕ ਹੋਵੋਗੇ। ਇੱਕ ਨਵੀਂ ਵੀਡੀਓ 'ਚ ਫੇਰ ਤੁਹਾਡਾ ਸਵਾਗਤ ਕਰਦਾ। ਜਿਹੜੇ ਵੀਰ ਭਾਈ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤਾਂ ਜਰੂਰ ਸਬਸਕ੍ਰਾਈਬ ਕਰਿਓ। ਇੱਕ ਤੁਹਾਨੂੰ ਹੋਰ ਵੀ ਖੁਸ਼ਖਬਰੀ ਦੱਸਣੀ ਸੀ, ਆਪਾਂ ਲਾਈਵ ਹੋਏ ਸੀ ਰਾਤ ਪਿੰਡ italy ਦੇ ਨਾਲ ਤੇ ਬਹੁਤ ਸੋਹਣੀਆਂ ਗੱਲਾਂ ਹੋਈਆਂ ਤੇ ਉਹਦੇ ਵਿੱਚ ਲਾਈਵ ਸ਼ੋਅ 'ਚ ਵੀਰ ਭਾਈਆਂ ਨੇ ਕਾਲ ਕੀਤੀ ਸੀ, ਉਹਨਾਂ ਨੂੰ ਨਾਲ ਜਿਹੜਾ ਜਵਾਬ ਦਿੱਤੇ ਗਏ ਸੀ। ਤਕਰੀਬਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਹੜੇ ਦਸ ਵੀਰ ਭਾਈਆਂ ਦੇ ਸਵਾਲ ਇੱਕੋ ਹੀ ਹੁੰਦਾ, ਦਸ ਜਣਿਆਂ ਦਾ ਇੱਕੋ ਹੀ ਸਵਾਲ ਹੁੰਦਾ। ਜੇ ਉਹਨਾਂ 'ਚ ਇੱਕ ਜਣਾ ਆ ਕੇ ਲਾਈਵ ਪੁੱਛ ਲੈਂਦਾ ਤੇ ਨੌ ਜਣਿਆਂ ਦੂਜਾ ਉਹਦਾ ਹੱਲ ਨਾਲ ਦੀ ਨਾਲ ਮਿਲ ਜਾਂਦਾ। ਤੇ ਹੁਣ ਆਪਾਂ ਦੁਬਾਰਾ ਫੇਰ ਲਾਈਵ ਹੋਵਾਂਗੇ, ਆਪਾਂ Instagram 'ਤੇ ਦੱਸਾਂਗੇ ਹੁਣ ਕਿਹੜੇ ਦਿਨ ਲਾਈਵ ਹੁੰਦੇ ਆ ਤੇ ਹੋਰ ਵੀਰ ਭਾਈ ਜੀ ਨੂੰ ਵੱਧ ਐਕਸਪੀਰੀਅੰਸ ਆ, ਨਾਲ ਤੁਸੀਂ ਵੀ ਉਹਨੂੰ ਜਾਣਦੇ ਹੋਵੋਗੇ, ਉਹਨੂੰ ਆਪਾਂ ਲਾਈਵ 'ਚ ਕਾਲਿੰਗ 'ਚ ਲਵਾਂਗੇ। ਜੇ ਤੁਸੀਂ ਗੱਲ ਕਰਨੀ ਚਾਹੁੰਦੇ ਹੋ, ਤੁਸੀਂ ਉਹ ਵੀਰ ਭਰ ਵੀਰ ਭਾਈ ਨਾਲ ਵੀ ਗੱਲ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਇਹੀ ਦੱਸਣਾ ਵੀ ਜੇ ਤੁਸੀਂ ਪੇਪਰ ਭਰਾਉਣਾ ਚਾਹੁੰਦੇ ਹੋ ਇਨ ਫਿਊਚਰ, ਜਾਂ ਤੁਸੀਂ ਪੇਪਰ ਭਰਾਏ ਹੋਏ ਨੇ, ਵੀ ਤੁਹਾਨੂੰ ਨੌ ਮਹੀਨਿਆਂ ਵਾਲੇ ਜਾਂ ਸਾਲ ਵਾਲੇ ਪੇਪਰਾਂ 'ਚੋਂ ਕਿਹੜੇ ਪੇਪਰ ਭਰਾਉਣੇ ਚਾਹੀਦੇ ਨੇ। ਮੈਂ ਤੁਹਾਨੂੰ ਦੋਨਾਂ ਦੇ Benefit ਦੱਸੂਗਾ, ਬਾਕੀ ਤੁਸੀਂ ਆਪਦੇ ਆਪ ਡਿਸਾਈਡ ਕਰਿਓ ਵੀ ਤੁਹਾਨੂੰ ਕਿਹੜੇ ਪੇਪਰ ਭਰਾਉਣੇ ਚਾਹੀਦੇ ਨੇ, ਕਿਉਂਕਿ ਮੈਂ ਤੁਹਾਨੂੰ ਇੱਕ ਸਿਰਫ ਦੱਸ ਸਕਦਾ ਵੀ ਕਿਹੜੇ ਪੇਪਰਾਂ 'ਚ ਕਿਹੜੀ ਕਮੀ ਆ, ਕਿਹੜੇ ਪੇਪਰਾਂ 'ਚ ਕਿਹੜੇ Benefit ਆਪਾਂ ਨੂੰ ਮਿਲਦਾ। ਬਾਕੀ ਤੁਸੀਂ ਆਪਦੇ ਆਪ ਦੇਖਣਾ ਵੀ ਤੁਹਾਨੂੰ ਕਿਹੜੇ ਪੇਪਰ ਜ਼ਰੂਰੀ ਨੇ, ਜਿਹੜੇ ਤੁਸੀਂ ਪੇਪਰ ਭਰਾ ਕੇ ਤੁਸੀਂ Benefit ਲੈ ਸਕਦੇ ਹੋ। ਜਿਹੜੇ ਸਾਲ ਵਾਲੇ ਪੇਪਰ ਨੇ, ਇਹ ਪੱਕੇ ਪੇਪਰ ਹੁੰਦੇ ਨੇ, ਜਿਹੜੇ ਸਾਲ ਦਾ ਤਿੰਨ ਸੌ ਪੈਂਹਠ ਦਿਨਾਂ ਦਾ ਵੀਜ਼ਾ ਲੱਗਦਾ ਇਹਦੇ ਉੱਤੇ, ਜਿਹਦੇ ਉੱਤੇ ਇੱਥੇ ਇੰਡੀਆ 'ਚ ਵੀ ਬੰਦਾ ਪੱਕਾ ਹੋ ਕੇ ਜਾਂਦਾ। ਮੇਨ ਗੱਲ, ਜਿਹੜਾ ਨੌ ਮਹੀਨੇ ਵਾਲਾ ਹੁੰਦਾ, ਦੋ ਸੌ ਸਤਾਈ ਦਿਨਾਂ ਦਾ ਵੀਜ਼ਾ ਲੱਗਦਾ, ਜਿਹੜਾ ਆਪਾਂ ਨੂੰ ਉੱਥੇ ਜਾ ਕੇ ਸੀਜ਼ਨਲ ਵਰਕ ਹੁੰਦਾ, ਵੀ ਜਿਹੜਾ ਆਪਾਂ ਨੂੰ ਨੌ ਮਹੀਨਿਆਂ ਲਈ ਉੱਥੇ ਸੱਦਿਆ ਜਾਂਦਾ ਵੀ ਵੀ ਤੁਸੀਂ ਨੌ ਮਹੀਨੇ ਇੱਥੇ ਕੰਮ ਕਰੋ ਤੇ ਇੰਡੀਆ ਨੂੰ ਵਾਪਸ ਜਾਓ। ਜਿਹੜੇ ਸਾਲ ਵਾਲੇ ਪੇਪਰ ਹੁੰਦੇ ਨੇ, ਪੱਕੇ ਪੇਪਰ ਹੁੰਦੇ ਨੇ, ਵੀ ਪੱਕੇ ਤੌਰ 'ਤੇ ਸਾਨੂੰ ਮਾਲਕ ਕਹਿੰਦਾ ਵੀ ਆਹ ਬੰਦੇ ਨੂੰ ਮੈਨੂੰ ਪਰਮਾਨੈਂਟ ਬੰਦੇ ਦੀ ਲੋੜ ਆ, ਵੀ ਮੈਂ ਇਹਨੂੰ ਪੱਕੇ ਤੌਰ 'ਤੇ ਬੁਲਾ ਰਿਹਾ, ਵੀ ਸਾਲ ਵਾਲਿਆਂ 'ਤੇ ਤਿੰਨ ਸੌ ਪੈਂਹਠ ਦਿਨ ਵਾਲੇ ਵੀਜ਼ੇ 'ਤੇ ਵੀ ਉੱਥੇ ਜਾ ਕੇ ਐਕਸਟੈਂਡ ਕਰਾ ਕਰਾ ਕੇ ਮੈਂ ਇਹਨੂੰ ਪਰਮਾਨੈਂਟ ਬੰਦੇ ਨੂੰ ਆਪਦੇ ਕੋਲ ਰੱਖੂੰ ਅਤੇ ਕੰਮ ਰੱਖ ਇਹਨੂੰ ਦਿੰਦਾ ਰਹੂੰਗਾ। ਜਿਹੜੀ ਨਿਕਲਣ ਦੀ ਗੱਲ ਆ ਗਈ, ਜਿਹੜੇ ਸਾਲ ਵਾਲੇ ਪੇਪਰ ਨੇ ਉਹ ਬਹੁਤ ਘੱਟ ਨਿਕਲਦੇ ਨੇ, ਜਿਹੜੀ ਰਿਐਲਿਟੀ ਆ। ਜਿਹੜੇ ਨੌ ਮਹੀਨੇ ਵਾਲੇ ਹੁੰਦੇ ਨੇ, ਸੀਜ਼ਨਲ ਵਰਕ ਹੁੰਦਾ, ਕੰਮ ਦੇ ਤੌਰ 'ਤੇ ਸੱਦਿਆ ਜਾਂਦਾ ਵੀ ਬੰਦਿਆਂ ਦੀ ਛੇਤੀ ਤੋਂ ਛੇਤੀ ਲੋੜ ਆ, ਵੀ ਇਹ ਆਪਣੇ ਸਾਲ ਵਾਲਿਆਂ ਦੇ ਮੁਕਾਬਲੇ ਬਹੁਤ ਪੇਪਰ ਨਿਕਲਦੇ ਨੇ। ਜੇ ਸਾਲ ਵਾਲੇ ਪੇਪਰ ਘੱਟ ਨਿਕਲਦੇ ਨੇ ਥੋੜ੍ਹੇ ਜਿਹੇ, ਨੌ ਮਹੀਨੇ ਵਾਲੇ ਪੇਪਰ ਵੱਧ ਨਿਕਲਦੇ ਨੇ। ਜਿਹੜੇ ਸਾਲ ਵਾਲੇ ਪੇਪਰ ਨੇ, ਬੰਦਾ ਇੰਡੀਆ ਤੋਂ ਹੀ ਪੱਕਾ ਜਾਂਦਾ, ਤਿੰਨ ਸੌ ਪੈਂਹਠ ਦਿਨਾਂ ਦਾ ਵੀਜ਼ਾ ਲੱਗਦਾ ਉੱਥੇ ਜਾਣ ਸਾਰ ਉਹਨਾਂ ਨੂੰ। ਇੱਕ ਇਹ ਵੀ ਆ, ਤਿੰਨ ਸੌ ਪੈਂਹਠ ਦਿਨਾਂ ਦਾ ਮਲਟੀ ਐਂਟਰੀ ਦਾ ਵੀਜ਼ਾ ਮਿਲਦਾ, ਜਿਹੜਾ ਨੌ ਮਹੀਨੇ ਵਾਲਿਆਂ ਦਾ ਸਿੰਗਲ ਐਂਟਰੀ 'ਤੇ ਵੀਜ਼ਾ ਮਿਲਦਾ। ਤੁਸੀਂ ਸਟਿੱਕਰ ਵੀਜ਼ੇ 'ਤੇ ਸਾਲ ਵਾਲੇ 'ਤੇ ਤਿੰਨ ਸੌ ਪੈਂਹਠ 'ਤੇ ਜਿੰਨੀਆਂ ਮਰਜ਼ੀ ਐਂਟਰੀਆਂ ਲਾ ਸਕਦੇ ਹੋ, ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈਗੀ। ਜਿਹੜੇ ਨੌ ਮਹੀਨੇ ਵਾਲੇ ਪੇਪਰ ਨੇ, ਸਿਰਫ ਤੁਸੀਂ ਸਿੰਗਲ ਐਂਟਰੀ 'ਤੇ ਹੀ ਜਾ ਸਕਦੇ ਹੋ। ਬਾਅਦ 'ਚੋਂ ਤੁਹਾਨੂੰ ਉੱਥੇ ਪੇਪਰ ਜਮ੍ਹਾਂ ਕਰਾਉਣਗੇ, ਰਿਸੀਬੂਤਾ ਮਿਲੂ, ਫਿਰ ਤੁਸੀਂ ਕਿਤੇ ਆ ਸਕਦੇ ਹੋ।
ਬਾਕੀ ਤੁਸੀਂ ਵੀਜ਼ੇ 'ਤੇ ਸਿੰਗਲ ਐਂਟਰੀ 'ਤੇ ਹੀ ਜਾ ਸਕਦੇ ਹੋ। ਜਿਹੜੀ ਉਦੋਂ ਬਾਅਦ ਆ ਗਈ ਗੱਲ ਪੱਕੇ ਹੋਣ ਵਾਲੀ, ਜਿਹੜੀ ਨੌ ਮਹੀਨੇ ਵਾਲੇ 'ਤੇ ਥੋੜ੍ਹੀ ਖੱਜਲ ਖੁਆਰੀ ਇਹ ਵੱਧ ਆ ਵੀ ਉੱਥੇ ਜਾ ਕੇ ਤੁਹਾਨੂੰ ਨਵਾਂ ਮਾਲਕ ਲੱਭਣਾ ਪੈਣਾ, ਫਿਰ ਤੁਸੀਂ ਜਾ ਕੇ ਪੇਪਰ ਜਮ੍ਹਾਂ ਕਰਾ ਸਕਦੇ ਹੋ। ਉਹ ਵੀ ਉਹਨਾਂ ਦੇ ਕੁਝ ਕਾਨੂੰਨ ਹੁੰਦੇ ਨੇ, ਉਹ ਦਾਇਰੇ 'ਚ ਹੀ ਰਹਿ ਕੇ ਤੁਸੀਂ ਤੁਹਾਨੂੰ ਪੇਪਰ ਜਮ੍ਹਾਂ ਕਰਾਉਣੇ ਪੈਂਦੇ ਨੇ। ਜਿਹੜੇ ਨੌ ਮਹੀਨੇ ਵਾਲੇ ਪੇਪਰ ਹੁੰਦੇ ਨੇ, ਇਹ ਕਾਨੂੰਨੀ ਤੌਰ 'ਤੇ ਇੱਕੋ ਹੀ ਮਾਲਕ ਹੈ, ਜਿਹੜੇ ਬੰਦਾ ਤੁਸੀਂ ਮਾਲਕ ਦੇ ਥਰੂ ਜਾ ਰਹੇ ਹੋ ਉਹਦੇ ਕੋਲ ਕੰਮ ਕਰਨਾ ਪੈਂਦਾ। ਉਹ ਮਾਲਕ ਤੁਹਾਡਾ ਪੇਪਰ ਜਮ੍ਹਾਂ ਕਰਾਊਗਾ, ਤੁਹਾਡੇ ਫਿੰਗਰ ਹੋਣਗੇ, ਫਿਰ ਤੁਸੀਂ ਜਾ ਕੇ ਗਾਹਾਂ ਜਾ ਕੇ ਪੇਪਰ ਚੇਂਜ ਕਰਾ ਸਕਦੇ ਹੋ ਸਾਲ ਵਾਲੇ 'ਚ, ਦੋ ਸਾਲ ਵਾਲੀ ਸਜੋਰਨੋ 'ਚ। ਉਹ 'ਚ ਤਿੰਨ ਪਾਕੇ ਬੂਸਤੇ ਚਾਹੀਦੇ ਹੁੰਦੇ ਨੇ, ਪੰਜਾਹ ਪੰਜਾਹ ਤੋਂ ਸੱਠ ਘੰਟੇ ਤੁਹਾਨੂੰ ਉਹਦੇ ਵਿੱਚ ਇੱਕ ਮਹੀਨੇ 'ਚ ਕੰਮ ਕਰਨਾ ਪੈਂਦਾ ਹੁੰਦਾ, ਤਿੰਨ ਮਹੀਨਿਆਂ ਦੇ ਪਾਗੇ ਬੂਸਤੇ ਚਾਹੀਦੇ ਨੇ। ਉਸ ਤੋਂ ਬਾਅਦ ਤੁਹਾਨੂੰ ਨਵਾਂ ਮਾਲਕ ਲੱਭਣਾ ਪੈਣਾ ਨੌ ਮਹੀਨੇ ਵਾਲੇ 'ਤੇ, ਫਿਰ ਜਾ ਕੇ ਤੁਸੀਂ ਚੇਂਜ ਕਰਾ ਸਕਦੇ ਹੋ। ਥੋੜ੍ਹਾ ਜਿਹਾ ਲੰਬਾ ਪ੍ਰੋਸੈਸ ਹੈਗਾ, ਇਹ ਨਹੀਂ ਹੈਗਾ ਸ਼ੋਰ ਵੀ ਵੀ ਤੁਸੀਂ ਨੌ ਮਹੀਨੇ ਵਾਲੇ 'ਤੇ ਜਾਂਦੇ ਹੋ ਵੀ ਤੁਹਾਡਾ ਗਾਹਾਂ ਜਾ ਕੇ ਚੇਂਜ ਕਰਾਵੋਗੇ, ਤੁਸੀਂ ਦਮਾਂਦਾ ਕਰੋਗੇ, ਫਿਰ ਹੀ ਤੁਸੀਂ ਜਾ ਕੇ ਉੱਥੇ ਪੱਕੇ ਹੋ ਸਕਦੇ ਹੋ। ਇਹ ਵੀ ਇਹ ਆ ਵੀ ਹਰ ਇੱਕ ਸਾਲ ਗੌਰਮੈਂਟ ਉੱਥੇ ਚਾਰ ਪੰਜ ਹਜ਼ਾਰ ਕੋਟਾ ਰੱਖਦੀ ਹੁੰਦੀ ਆ, ਜਦੋਂ ਨਵੀਂ ਪੋਲਿਸੀ ਖੁੱਲ੍ਹਦੀ ਆ ਵੀ ਨੌ ਮਹੀਨੇ ਵਾਲੇ 'ਤੇ ਬੰਦੇ ਆਉਣਗੇ ਅਤੇ ਉਹ ਬੰਦੇ ਆਹ ਚਾਰ ਪੰਜ ਹਜ਼ਾਰ ਕੋਟੇ 'ਚ ਤੁਸੀਂ ਪੇਪਰ ਜਮ੍ਹਾਂ ਕਰਾ ਸਕਦੇ ਹੋ। ਉਹ ਵੀ ਪੱਕਾ ਸ਼ੋਰ ਨਹੀਂ ਹੁੰਦਾ ਹੈਗਾ, ਕਿਉਂਕਿ ਇੱਥੇ ਗੌਰਮੈਂਟ ਜਿਹੜਾ ਕੋਟਾ ਹੁੰਦਾ ਚਾਰ ਤੋਂ ਪੰਜ ਹਜ਼ਾਰ ਬੰਦੇ ਦਾ ਰੱਖਦੀ ਹੈ। ਤਕਰੀਬਨ ਮੰਨ ਕੇ ਚੱਲੋ ਜੇ ਅੱਸੀ ਹਜ਼ਾਰ ਬੰਦਾ ਪੇਪਰ ਹੈਗਾ, ਉਹਨੇ ਕੋਟਾ ਰੱਖਿਆ ਸੀ ਨੌ ਮਹੀਨੇ ਵਾਲਿਆਂ ਦਾ, ਉਹਦੇ ਵਿੱਚ ਪੰਜ ਜਾਂ ਦਸ ਪਰਸੈਂਟ ਨੂੰ ਹੀ ਚਾਂਸ ਦਿੰਦੀ ਆ ਵੀ ਪੱਕੇ ਹੋ ਸਕਦੇ ਆ। ਬਾਕੀ ਤਕਰੀਬਨ ਜਿਹੜੇ ਮੇਨ ਗੱਲ ਹੁੰਦੀ ਆ, ਜਿਹੜੇ ਆਪਣੇ ਇੱਥੋਂ ਵੀਰ ਭਾਈ ਜਾਂਦੇ ਨੇ, ਕੋਈ ਪੱਕੇ ਹੋਣ ਵਾਲੇ ਦੀ ਗੱਲ ਕਰਦੇ ਨਹੀਂ ਹੈਗੇ, ਸਿਰਫ ਐਂਟਰੀ ਦੀ ਗੱਲ ਹੁੰਦੀ ਆ। ਉੱਥੇ ਜਾ ਕੇ ਵੀਰ ਭਾਈ ਖੱਜਲ ਖੁਆਰ ਹੋਈ ਜਾਂਦੇ ਨੇ ਵੀ ਸਾਡੇ ਪੇਪਰ ਨਹੀਂ ਜਮ੍ਹਾਂ ਹੁੰਦੇ ਹੈਗੇ, ਸਾਡੇ ਮਾਲਕ ਐਂ ਕਰ ਗਿਆ, ਪੇਪਰ ਨਹੀਂ ਜਮ੍ਹਾਂ ਕਰਾਉਂਦਾ। ਤੁਸੀਂ ਜਿਹੜੀਆਂ ਗੱਲਾਂ ਨੇ ਆਪਦੀਆਂ ਕਲੀਅਰ ਕਰਕੇ ਜਾਇਆ ਕਰੋ, ਠੋਕਵੀਂ ਗੱਲ ਕਰਕੇ ਜਾਇਆ ਕਰੋ ਵੀ ਜੇ ਸਾਡੇ ਪੇਪਰ ਨਿਕਲੇ ਅਤੇ ਵੀ ਸਾਡੇ ਪੇਪਰ ਤੂੰ ਜਮ੍ਹਾਂ ਕਰਾਉਣੇ ਨੇ। ਇਹ ਨਾ ਸੋਚਿਆ ਕਰੋ ਵੀ ਅਸੀਂ ਉੱਥੇ ਜਾ ਕੇ ਕੋਈ ਹੱਲ ਕੱਢ ਲਾਂਗੇ, ਐਂ ਕੱਢ ਲਾਂਗੇ, ਕੁਝ ਨਹੀਂ ਉੱਥੇ ਹੱਲ ਨਿਕਲਦਾ ਹੈਗਾ। ਜਿਹੜਾ ਕਾਨੂੰਨੀ ਦਾਇਰਾ ਨਾ, ਉਹਦੇ ਵਿੱਚ ਇਹ ਆ ਵੀ ਜਿਹੜਾ ਬੰਦਾ ਤੁਹਾਡੇ ਪੇਪਰ ਭਰ ਰਿਹਾ, ਉਹੀ ਮਾਲਕ ਤੁਹਾਡੀ ਪਹਿਲੀ ਸਜੋਰਨੋ ਦਵਾ ਕੇ ਦਊਗਾ ਨੌ ਮਹੀਨੇ ਵਾਲੀ, ਉਸ ਤੋਂ ਬਾਅਦ ਤੁਸੀਂ ਚੇਂਜ ਕਰਾ ਸਕਦੇ ਹੋ। ਇਹੀ ਜਿਹੜਾ ਸਾਲ ਵਾਲਾ ਕੋਟਾ ਹੁੰਦਾ, ਇਹ 'ਚ ਇਹ ਖੱਜਲ ਖੁਆਰੀ ਨਹੀਂ ਹੁੰਦੀ ਹੈਗੀ। ਸਾਲ ਵਾਲੇ 'ਚ ਜੇ ਤੁਹਾਡੇ ਪੇਪਰ ਨਿਕਲੇ, ਵੀਜ਼ਾ ਲੱਗ ਗਿਆ ਤਿੰਨ ਸੌ ਪੈਂਹਠ ਦਿਨਾਂ ਦਾ, ਉਸ ਤੋਂ ਬਾਅਦ ਮਾਲਕ ਤੁਹਾਨੂੰ ਕੰਮ 'ਤੇ ਰੱਖੂਗਾ। ਉਹੀ ਚੀਜ਼ ਉਹ 'ਚ ਹੁੰਦੀ ਆ ਵੀ ਤੁਹਾਨੂੰ ਤਿੰਨ ਮਹੀਨੇ ਮਾਲਕ ਕੋਲੇ ਕੰਪਲਸਰੀ ਕੰਮ ਕਰਨਾ ਪੈਣਾ, ਉਸ ਤੋਂ ਬਾਅਦ ਤੁਸੀਂ ਪੇਪਰ ਚੇਂਜ ਕਰਾ ਸਕਦੇ ਹੋ, ਸਾਲ ਤੋਂ ਬਾਅਦ ਐਕਸਟੈਂਡ ਕਰਾਉਣੇ। ਜੇ ਤੁਹਾਡਾ ਉਹੀ ਮਾਲਕ ਪੇਪਰ ਚੇਂਜ ਕਰਦਾ ਤਾਂ ਐਕਸਟੈਂਡ ਕਰਦਾ, ਫਿਰ ਬਹੁਤ ਚੰਗੀ ਗੱਲ ਆ, ਨਹੀਂ ਤਾਂ ਬਾਹਰੋਂ ਜੇ ਤੁਸੀਂ ਕਰਾਉਣਾ ਫਿਰ ਤੁਹਾਡਾ ਚਾਰ ਪੰਜ ਹਜ਼ਾਰ ਯੂਰੋ ਦਾ ਖਰਚਾ ਆਉਣਾ।
ਇਹ ਆ ਵੀ ਜਿਹੜੇ ਉਹ ਤਾਂ ਸਾਲ ਵਾਲੇ ਪੇਪਰ ਦਾ Benefit ਇਹ ਆ ਵੀ ਖੱਜਲ ਖੁਆਰੀ ਬਹੁਤ ਘੱਟ ਆ, ਵੀ ਤੁਸੀਂ ਇੱਥੋਂ ਜਾਣ ਸਾਰ ਪੱਕੇ ਹੋ ਜਾਂਦੇ ਹੋ। ਨੌ ਮਹੀਨੇ ਵਾਲਿਆਂ ਦਾ ਇਹ ਆ ਵੀ ਤੁਹਾਨੂੰ ਉੱਥੇ ਜਾ ਕੇ ਪੱਕਾ ਹੋਣਾ ਪੈਂਦਾ, ਲੋਕਾਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਨੇ ਵੀ ਸਾਡੇ ਆਹ ਪੇਪਰ ਜਮ੍ਹਾਂ ਕਰਾ ਦਿਓ, ਆਹ ਕਰਾ ਦਿਓ। ਗਾਹਾਂ ਜਾ ਕੇ ਤੁਹਾਡਾ ਕੋਟੇ 'ਚ ਨੰਬਰ ਲੱਗਦਾ ਨਹੀਂ ਲੱਗਦਾ ਇਹ ਕੋਈ ਸ਼ੋਰ ਨਹੀਂ ਹੈਗਾ, ਨਾ ਤੁਹਾਨੂੰ ਹੋਰ ਕੋਈ ਦੂਜਾ ਦੱਸ ਸਕਦਾ। ਇਹ ਨੌ ਮਹੀਨੇ ਵਾਲੀ ਸਜੋਰਨੋ ਮਿਲ ਸਕਦੀ ਆ ਹੱਸ ਕੇ ਤੁਹਾਨੂੰ, ਪਰ ਇਹ ਨਹੀਂ ਹੈਗਾ ਵੀ ਗਾਹਾਂ ਜਾ ਕੇ ਤੁਸੀਂ ਪੇਪਰ ਚੇਂਜ ਕਰਾਵੋਗੇ, ਸਾਲ ਦੇ ਦੋ ਸਾਲ ਵਾਲੀ ਸਜੋਰਨੋ ਲਵੋਗੇ, ਉਹ 'ਚ ਇਹ ਨਹੀਂ ਹੈਗਾ ਸ਼ੋਰ ਵੀ ਤੁਹਾਨੂੰ ਵੀ ਪੇਪਰ ਜਮ੍ਹਾਂ ਹੋਣਗੇ ਜਾਂ ਨਹੀਂ ਹੋਣਗੇ, ਕੋਟੇ 'ਚ ਨੌ ਪਊ ਜਾਂ ਨਹੀਂ ਪਊਗਾ। ਇਹ ਗੱਲ ਦਾ ਧਿਆਨ ਰੱਖੋ। ਜਿਹੜੇ ਵੀਰ ਭਾਈ ਨੂੰ ਨਹੀਂ ਪਤਾ ਲੱਗੇ Instagram 'ਤੇ ਆ ਜਿਓ ਆਪਣੇ, ਆਪਾਂ ਉੱਥੇ ਤੁਹਾਨੂੰ ਪ੍ਰੋਪਰ ਜਾਣਕਾਰੀ ਹੋਰ ਦੇ ਦਾਂਗੇ, ਕਿਉਂਕਿ ਵੀਡੀਓ 'ਚ ਕੁਝ ਗੱਲਾਂ ਮਿਸਟੇਕ ਹੋ ਜਾਂਦੀਆਂ ਨੇ, ਕੁਝ ਗੱਲਾਂ ਮਿਸਿੰਗ ਹੋ ਜਾਂਦੀਆਂ ਨੇ, ਨਹੀਂ ਦੱਸੀਆਂ ਜਾਂਦੀਆਂ ਹੈਗੀਆਂ, ਚੇਤੇ ਨਹੀਂ ਆਉਂਦੀਆਂ ਹੈਗੀਆਂ, ਕਿਉਂਕਿ ਵੀਡੀਓ ਬਣਾਉਂਦੇ ਹਾਂ ਤਾਂ ਕਰਕੇ। ਅਤੇ ਇੱਕ ਗੱਲ ਹੋਰ ਆ ਵੀ ਜਿਹੜੇ ਵੀਰ ਭਾਈ ਨਵੇਂ ਜਾ ਰਹੇ ਨੇ ਦਸੰਬਰ, ਜਨਵਰੀ, ਫਰਵਰੀ 'ਚ, ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਕਿਉਂਕਿ ਜਨਵਰੀ ਅਤੇ ਫਰਵਰੀ 'ਚ ਕੰਮ ਬਹੁਤ ਘੱਟ ਹੁੰਦੇ ਨੇ ਉੱਥੇ। ਜੇ ਤੁਸੀਂ ਉੱਥੇ ਜਾ ਕੇ ਜਨਵਰੀ ਫਰਵਰੀ 'ਚ ਜਾਂਦੇ ਹੋ, ਜੇ ਤੁਹਾਨੂੰ ਕੰਮ ਨਹੀਂ ਮਿਲਦਾ ਹੈਗਾ, ਤੁਸੀਂ ਤੁਹਾਡੇ ਹੀ ਦਿਮਾਗ 'ਚ ਆਈ ਜਾਂਦੀ ਹੈ ਗੱਲ ਵੀ italy 'ਚ ਕੰਮ ਨਹੀਂ ਹੈਗਾ। ਜਿਹੜੇ ਵੀਰ ਭਾਈ ਜਾ ਰਹੇ ਨੇ, ਤੁਸੀਂ ਮਹੀਨਾ ਕੁ ਲੇਟ ਚਲੇ ਜਾਓ। ਜੇ ਤੁਹਾਡੇ ਵੀਜ਼ਾ ਲੱਗ ਗਿਆ ਜਨਵਰੀ ਮਹੀਨੇ 'ਚ ਨਾ ਜਾਓ, ਮੈਂ ਤਾਂ ਇਹੀ ਕਹੂੰਗਾ, ਨਾ ਫਰਵਰੀ 'ਚ, ਤੁਸੀਂ ਜਾਓ ਮਾਰਚ ਮਹੀਨੇ ਦੇ ਫਸਟ ਵੀਕ 'ਚ, ਕਿਉਂਕਿ ਕੰਮ ਬਹੁਤ ਨਿਕਲਣ ਲੱਗ ਜਾਂਦੇ ਨੇ ਉੱਥੇ। ਜਨਵਰੀ ਮਹੀਨੇ 'ਚ ਪੱਕੇ ਪੱਕਿਆਂ ਕੋਲ ਨਹੀਂ ਕੰਮ ਰਹਿੰਦੇ ਹੈਗੇ, ਕਿਉਂਕਿ ਦਸੰਬਰ, ਜਨਵਰੀ ਅਤੇ ਫਰਵਰੀ 'ਚ ਬਰਫ਼ ਪੈਣ ਲੱਗ ਜਾਂਦੀ ਹੈ, ਬਾਕੀ ਸਿਆਲ ਆ ਜਾਂਦੇ ਨੇ, ਖੇਤੀਬਾੜੀ ਦੇ ਕੰਮ ਘੱਟ ਜਾਂਦੇ ਨੇ, ਉਹਦੇ ਕਰਕੇ ਕੰਮ ਬਹੁਤ ਮੁਸ਼ਕਿਲ ਨਾਲ ਮਿਲਦੇ ਨੇ। ਜਿਹੜੇ ਹੁਣ ਨਵੇਂ ਬੰਦੇ ਜਾਂਦੇ ਨੇ ਜਨਵਰੀ ਜਾਂ ਫਰਵਰੀ 'ਚ ਜਾਂ ਦਸੰਬਰ 'ਚ, ਜਿਹੜੇ ਵੀਰ ਭਾਈ ਗਏ, ਉਹਨਾਂ ਨੂੰ ਇਹੀ ਆ ਵੀ ਇੱਥੇ ਕੰਮ ਨਹੀਂ ਮਿਲਦਾ ਹੈਗਾ, ਵੀ ਇੱਥੇ ਅਸੀਂ ਵਿਹਲੇ ਬੈਠੇ ਹਾਂ। ਇਹ ਤਾਂ ਹੀ ਆ ਵੀਰੇ ਵੀ ਸਿਆਲਾਂ 'ਚ ਇੱਥੇ ਕੰਮ ਘੱਟ ਜਾਂਦੇ ਨੇ। ਤੁਸੀਂ ਇਹੀ ਗੱਲ ਦਾ ਧਿਆਨ ਰੱਖੋ ਵੀ ਜੇ ਤੁਸੀਂ ਜਾਣਾ ਤੇ ਜਾਂ ਫਰਵਰੀ ਦੇ ਲਾਸਟ ਵੀਕ 'ਚ ਜਾਓ ਜਾਂ ਮਾਰਚ ਦੇ ਫਸਟ ਵੀਕ 'ਚ। ਇਹੀ ਆ ਵੀ ਜੋ ਤੁਹਾਨੂੰ ਐਕਸਪੀਰੀਅੰਸ ਦੇ ਹਿਸਾਬ ਨਾਲ ਦੱਸ ਰਹੇ ਹਾਂ। ਹੁਣ ਤਾਂ ਤੁਹਾਨੂੰ ਕਈ ਵਾਰ ਇਹ ਲੱਗ ਰਿਹਾ ਹੋਣਾ ਵੀ ਸਾਨੂੰ ਰੋਕ ਰਿਹਾ ਜਾਂ ਇਹ ਕਰ ਰਿਹਾ, ਅਸਲੀ ਜਨਵਰੀ ਅਤੇ ਫਰਵਰੀ 'ਚ ਉੱਥੇ ਕੰਮ ਬਹੁਤ ਘੱਟ ਹੁੰਦੇ ਨੇ। ਜਿਹੜਾ ਤਾਂ ਮਾਰਚ ਮਹੀਨੇ ਤੋਂ ਸਟਾਰਟ ਹੋ ਜਾਂਦੇ ਨੇ ਕੰਮ, ਬੂਟੇ ਲੱਗਣੇ, ਭਾਵੇਂ ਹੋਰ ਵੀ ਕੈਟਾਗਰੀਆਂ ਦੇ ਕੰਮ ਸਟਾਰਟ ਹੋ ਜਾਂਦੇ ਨੇ, ਕਿਉਂਕਿ ਸਮਰ ਦਾ ਟਾਈਮ ਆ ਜਾਂਦਾ, ਕੰਮ ਸੀਜ਼ਨ ਕੰਮ ਸਟਾਰਟ ਹੋ ਜਾਂਦੇ ਨੇ। ਉਹ ਦਿਨਾਂ 'ਚ ਜਾ ਕੇ ਜੇ ਤੁਸੀਂ ਕੰਮ ਵਧੀਆ ਕਰਕੇ ਦਿੰਦੇ ਹੋ ਮਾਲਕ ਨੂੰ, ਹੱਡ ਤੋੜ ਕੇ ਮਿਹਨਤ ਕਰਦੇ ਹੋ, ਅਗਲੇ ਤੁਸੀਂ ਨਹੀਂ ਖੜ੍ਹਦੇ ਹੈਗੇ, ਫੋਨ ਨਹੀਂ ਵਰਤਦੇ ਕੰਮ 'ਤੇ, ਸਿਰਫ ਤੁਹਾਡਾ ਕੰਮ 'ਤੇ ਹੀ ਧਿਆਨ ਆ, ਗੱਲਾਂ 'ਚ ਨਹੀਂ ਧਿਆਨ ਹੈਗਾ, ਤੁਹਾਡੀ ਉੱਥੇ ਕੰਮ 'ਤੇ ਪਲੱਸ ਪੈ ਜਾਂਦੀ ਆ। ਜੇ ਤੁਸੀਂ ਕੰਮ 'ਚ ਲਿਚ ਕੜੀਚੀਆਂ ਕਰਦੇ ਹੋ, ਉਹ ਤੁਹਾਡੇ ਨਾਲੋਂ ਬਹੁਤ ਤੇਜ਼ ਨੇ ਇਟਾਲੀਅਨ ਬੰਦੇ, ਉਹ ਦੂਰੋਂ ਹੀ ਦੋ ਕਿਲੋਮੀਟਰ ਤੋਂ ਹੀ ਪਛਾਣ ਲੈਂਦੇ ਨੇ ਵੀ ਆਹ ਬੰਦਾ ਵਿਹਲਾ ਬੈਠਾ ਸੀ ਜਾਂ ਕੀ ਕੰਮ ਕਰਦਾ ਸੀ, ਕਿਉਂਕਿ ਹਰ ਇੱਕ ਬੰਦੇ ਦਾ ਧਿਆਨ ਜਿਹੜਾ ਮਾਲਕ ਤੁਹਾਨੂੰ ਪੈਸੇ ਦੇ ਰਿਹਾ ਘੰਟੇ 'ਤੇ, ਉਹਦਾ ਤੁਹਾਡੇ 'ਚ ਹੀ ਧਿਆਨ ਆ। ਇੱਥੋਂ ਵਾਲਾ ਕੰਮ ਨਹੀਂ ਹੈਗਾ ਇੰਡੀਆ ਵਾਲਾ ਵੀ ਜੇ ਤੁਸੀਂ ਕੰਮ 'ਤੇ ਚਲੇ ਗਏ, ਫੋਨ ਲਾ ਲਿਆ ਜਾਂ ਅਸੀਂ ਮਾੜਾ ਜਿਹਾ ਪਿੰਡ ਜਾ ਆਈਏ, ਅਸੀਂ ਦੁਕਾਨ 'ਤੇ ਜਾ ਆਈਏ, ਮਾਲਕ ਕਹਿ ਦਿੰਦੇ, ਆਪਣੇ ਪੰਜਾਬੀ ਬੰਦੇ ਕਹਿ ਦਿੰਦੇ ਚੱਲ ਕੋਈ ਨਾ ਤੂੰ ਜਾ ਆ। ਉੱਥੇ ਉਹ ਸਿਸਟਮ ਨਹੀਂ ਹੈਗਾ। ਜਦੋਂ ਤੁਸੀਂ ਕੰਮ 'ਤੇ ਲੱਗ ਗਏ ਫਿਰ ਤੁਸੀਂ ਕੰਟੀਨਿਊ ਕੰਮ 'ਤੇ ਚੱਲਣਾ।
ਜੇ ਤੁਸੀਂ ਕੰਮ ਵਧੀਆ ਕਰਦੇ ਹੋ, ਹਰ ਇੱਕ ਬੰਦੇ ਦੀ ਪਲੱਸ ਇਹੀ ਪੈਂਦੀ ਹੈ, ਜੇ ਤੁਸੀਂ ਕੰਮ ਵਧੀਆ ਕਰਦੇ ਹੋ ਤਾਂ ਤੁਹਾਡਾ ਉੱਥੇ ਨੰਬਰ ਪੈ ਜਾਂਦਾ। ਅਗਲਾ ਕਹਿੰਦਾ ਵੀ ਅਗਲੇ ਸਿਆਲਾਂ 'ਚ ਆਹੀ ਬੰਦਾ ਚਾਹੀਦਾ, ਕਿਉਂਕਿ ਹਰ ਇੱਕ ਸਿਆਲਾਂ 'ਚ ਲੋਕ ਜਿਹੜੇ ਪੰਜਾਬੀ ਵੀਰ ਭਾਈ ਨੇ ਇੰਡੀਆ ਛੁੱਟੀ ਕੱਟਣ ਆ ਜਾਂਦੇ ਨੇ, ਮਾਲਕਾਂ ਕੋਲ ਬੰਦੇ ਘੱਟ ਜਾਂਦੇ ਨੇ, ਤਾਂ ਕਰਕੇ ਉਹ ਕਹਿ ਦਿੰਦੇ ਵੀ ਇਹਦਾ ਵੀ ਸੀਜ਼ਨ ਆਪਣੇ ਕੋਲ ਹੀ ਲਵਾਓ ਜਿੱਥੇ, ਕਿਉਂਕਿ ਸਿਆਲਾਂ 'ਚ ਕੰਮ ਚੱਲਦੇ ਨੇ, ਇਹ ਨਹੀਂ ਹੈਗਾ ਨਹੀਂ ਚੱਲਦੇ, ਬਿਲਕੁਲ ਬੰਦ ਨਹੀਂ ਹੁੰਦੇ ਹੈਗੇ, ਪਰ ਥੋੜ੍ਹੇ ਕੰਮ ਘੱਟ ਜਾਂਦੇ ਨੇ। ਜਿਹੜੇ ਪੱਕੇ ਬੰਦੇ ਨੇ, ਜਿਨ੍ਹਾਂ ਨੂੰ ਮਾਲਕ ਪਸੰਦ ਕਰਦੇ ਨੇ, ਉਹਨਾਂ ਨੂੰ ਵੀ ਕੰਮ 'ਤੇ ਜ਼ਿਆਦਾ ਰੱਖ ਕੇ ਖੁਸ਼ ਨੇ। ਜਿਹੜੇ ਨਵੇਂ ਬੰਦੇ ਆ ਜਾਂਦੇ ਨੇ, ਇੱਕ ਜਿਹਨਾਂ ਨੂੰ ਬੋਲੀ ਨਹੀਂ ਆਉਂਦੀ ਹੈਗੀ, ਉਹਨਾਂ ਨੂੰ ਕਹਿ ਦਿੰਦੇ ਵੀ ਚਲੋ ਕੋਈ ਨਾ, ਵੀ ਅਗਲੇ ਸੀਜ਼ਨ ਆਇਓ ਤੁਸੀਂ, ਸਿਆਲਾਂ 'ਚ ਛੁੱਟੀ ਕਰੋ। ਮੇਨ ਗੱਲ ਉੱਥੇ ਬੋਲੀ ਆ, ਤੁਸੀਂ ਬੋਲੀ ਸਿੱਖਣ ਦੀ ਜ਼ਰੂਰ ਕੋਸ਼ਿਸ਼ ਕਰੋ। ਅਤੇ ਜੇ ਕੋਈ ਵੀਰ ਭਾਈ ਨੂੰ ਹੋਰ ਵੀ ਗੱਲਾਂ ਪੁੱਛਣੀਆਂ ਹੁੰਦੀਆਂ ਨੇ, ਆਪਾਂ ਲਾਈਵ ਸ਼ੋਅ ਹੋਇਆ ਕਰਨਾ, ਉਹ 'ਚ ਤੁਸੀਂ ਆ ਕੇ ਕਾਲਿੰਗ ਕਰ ਸਕਦੇ ਹੋ। ਅਤੇ ਜਿਹੜਾ ਤੁਹਾਡਾ ਐਕਸਪੀਰੀਅੰਸ ਆ, ਜਿਹੜੇ ਨਵੇਂ ਵੀਰ ਨੇ ਜਾਂ ਉੱਥੇ ਰਹਿ ਰਹੇ ਨੇ, ਉਹਨਾਂ ਲਈ ਬਹੁਤ ਵਧੀਆ ਹੋਊਗਾ ਜੇ ਤੁਹਾਡੇ ਤੁਸੀਂ ਗੱਲਾਂ ਆ ਕੇ ਕਰਦੇ ਹੋ ਔਨਲਾਈਨ ਆਪਣੇ ਕਾਲਿੰਗ 'ਤੇ, ਕਿਉਂਕਿ ਜਿਹੜੀ ਤੁਹਾਡੀ ਜਿਹੜਾ ਵੀਰ ਭਾਈ italy 'ਚ ਰਹਿੰਦੇ ਨੇ ਜਾਂ ਜਿਹੜੇ ਨਵੇਂ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਬਹੁਤ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਜਿਹੜੀਆਂ ਤੁਹਾਨੂੰ ਇੱਕ ਦੂਜੇ ਤੋਂ ਹੀ ਸ਼ੇਅਰ ਕਰਕੇ ਹੀ ਪਤਾ ਲੱਗਣਗੀਆਂ ਵੀ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ, ਭਾਵੇਂ ਰਿਸ਼ਤੇਦਾਰ ਭਾਵੇਂ ਕੋਈ ਵੀ ਤੁਹਾਡੇ ਨਾਲ ਉੱਨੀ ਇੱਕੀ ਕਰਦਾ, ਜੇ ਤੁਸੀਂ ਲਾਈਵ 'ਚ ਆ ਕੇ ਦੱਸਦੇ ਹੋ ਅਤੇ ਦੂਜਿਆਂ ਨੂੰ ਇਹ ਗੱਲ ਦਾ ਮਤਲਬ ਚੁਕੰਨੇ ਹੋ ਜਾਣਗੇ ਵੀ ਆਪਦਾ ਧਿਆਨ ਰੱਖਣ ਲੱਗ ਜਾਣਗੇ। ਚਲੋ ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ, ਅਤੇ ਰੱਬ ਸੁੱਖ ਰੱਖੇ। ਲਾਈਵ 'ਚ ਮੈਂ ਨੰਬਰ ਥੱਲੇ ਲਿਖ ਦੇਣਾ, ਤੁਸੀਂ ਜਦੋਂ ਲਾਈਵ ਹੋਇਆ ਕਰਨਾ ਤੁਸੀਂ ਆ ਕੇ WhatsApp 'ਤੇ ਕਾਲ ਕਰ ਸਕਦੇ ਹੋ, ਤੁਹਾਡਾ ਹਰ ਇੱਕ ਗੱਲ ਦਾ ਜਵਾਬ ਦਿੱਤਾ ਜਾਊਗਾ। ਠੀਕ ਹੈ, ਓਕੇ ਜੀ, ਬਾਏ, ਮਿਲਦੇ ਹਾਂ ਅਗਲੀ ਵੀਡੀਓ 'ਚ।